ਮੈਂ ਮਾਣਕ ਸਾਹਿਬ ਦੇ ਗਾਣੇ ਬਹੁਤ ਗਾਉਂਦਾ ਸੀ।
ਹੂੰ।
ਉਸ ਤੋਂ ਬਾਅਦ ਫਿਰ ਮਾਸਟਰਾਂ ਨੇ ਮੈਨੂੰ ਕਹਿੰਦੇ ਵੀ ਤੂੰ ਨਾਲ ਹਾਰਮੋਨੀਅਮ ਸਿੱਖ, ਵਾਜਾ ਸਿੱਖ ਲਾ।
ਸਿੱਖਿਆ ਫਿਰ?
ਮੈਂ ਗਿਆ ਜੀ 15 ਕੁ ਦਿਨ।
ਕਿਹਦੇ ਕੋਲ ਵੀ?
ਇੱਥੇ ਆਪਣੇ ਨਾ ਇੱਕ ਆਪਣੇ ਸੀਗੇ ਮਾਸਟਰ ਹੁੰਦੇ ਸੀ, ਉਹਨਾਂ ਨੂੰ ਦੱਸਦਾ ਨਹੀਂ ਸੀ
ਹੂੰ।
ਤੇ ਉਹ ਸਿਖਾਉਂਦੇ ਹੁੰਦੇ ਸੀ। ਉਹ ਨਾਲ ਹੁਣ ਘਰ ਹੁੰਦੇ ਸੀ, ਉਹ ਮੈਨੂੰ ਆਖਿਆ ਕਰਨ ਹੋਰ ਉੱਚੀ, ਜਿਵੇਂ ਸਾਰੇ ਗਾਮਾ ਹੇਕ ਲਾਉਂਦੇ ਸੀ, ਉਹ ਮੈਂ ਸੰਗਿਆ ਕਰਾਂ ਵੀ ਇੰਨੀ ਉੱਚੀ ਮੈਨੂੰ ਕੀ ਕਹਿਣਗੇ ਲੋਕ।
ਹੂੰ। ਹੂੰ। ਹੂੰ।
ਤੇ ਬਸ ਉਸ ਤੋਂ ਬਾਅਦ ਸਾਡੇ ਇੱਥੇ ਹਰਜੀਤ ਖੇਡਣ ਆਇਆ ਸੀ ਬਈ, ਬਾਜੇਖਾਨੇ ਵਾਲਾ।
ਬਾਜੇ ਖਾਨੇ ਵਾਲਾ।
ਉੱਥੋਂ ਬਸ ਮੈਂ ਹਾਰਮੋਨੀਅਮ ਸਿੱਖਣ ਨਹੀਂ ਗਿਆ, ਮੈਂ ਮੈਚ ਦੇਖਣ ਜਾ ਵੜਿਆ। ਫਾਈਨਲ ਮੈਚ ਚੱਲੀ ਜਾਂਦਾ ਸੀ ਖਗੜੇ ਨਾਲ। ਬਸ ਉਹ ਦੇਖ ਕੇ ਮਨ ਚ ਐਂ ਜਿਹੀ ਲੱਗੀ ਵੀ ਮੈਂ ਇਹਨੂੰ ਜੱਫਾ ਲਾਉਣਾ ਹਰਜੀਤ ਨੂੰ, ਵੀ ਕਿਸੇ ਤੋਂ ਡੱਕ ਨਹੀਂ ਹੋਇਆ।
ਹਰਜੀਤ ਨੂੰ। ਹੂੰ। ਹੂੰ।
ਬਸ ਉੱਥੋਂ ਘਰੇ ਜਾ ਕੇ ਬਸ ਮੈਂ ਇਹ ਗੱਲ ਕਹਿ ਤੀ ਵੀ ਮੈਂ ਖੇਡਣਾ।
ਬਾਜਾ ਛੱਡਤਾ, ਲੰਗੋਟਾ ਚੱਕ ਲਿਆ।
ਹਾਂਜੀ, ਕਹਿੰਦੇ ਵੀ ਨਹੀਂ, ਮੇਰਾ ਸਰੀਰ ਬੜਾ ਮਾੜਾ ਸੀ, ਪਤਲਾ ਜਿਹਾ ਸੀ ਤੇ ਕੱਦ ਵੀ ਮੇਰਾ ਮਧਰਾ ਜਿਹਾ ਰਹਿ ਗਿਆ।
ਹੂੰ।
ਫੇਰ ਮੈਨੂੰ ਕਹਿੰਦੇ, ਮੈਂ ਖੇਡਣਾ ਹੀ ਖੇਡਣਾ। ਉਹ ਮੈਨੂੰ ਕੰਮ ਘਰ ਦੇ ਵੱਧ ਦੱਸ ਦਿਆ ਕਰਨ ਵੀ ਆਪੇ ਨਾ ਜਾਊਗਾ।
ਹੂੰ।
ਮੈਂ ਬਈ ਰਾਤ ਨੂੰ 12 ਵਜੇ ਤੱਕ, 11 ਵਜੇ ਤੱਕ ਕੰਮ ਕਰਨਾ, ਤੜਕੇ 4 ਵਜੇ ਉੱਠ ਕੇ ਮੈਂ 5, 5:30 ਨੂੰ ਵਿਹਲਾ ਹੋ ਜਾਂਦਾ ਸੀ।
ਹੂੰ।
ਫਿਰ ਸਕੂਲ ਭੱਜ ਲੈਣਾ ਉੱਥੋਂ।